ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਸਵੇਰ ਦੇ ਛੇ ਕੁ ਵਜੇ ਦਾ ਟਾਈਮ ਸੀ। ਬਾਹਰ ਹਲਕਾ ਜਿਹਾ ਹਨੇਰਾ ਸੀ। ਪੰਛੀਆਂ ਦੇ ਚਹਿਚਹਾਉਣ ਦੀਆਂ ਆਵਾਜ਼ਾਂ ਆਉਣ ਲੱਗੀਆਂ। ਘਰ ਦੇ ਅੰਦਰ ਸ਼ਾਂਤੀ ਸੀ। ਬਸ ਘੜੀ ਦੀ ਟਿਕ-ਟਿਕ ਅਤੇ ਪੱਖੇ ਦੇ ਚੱਲਣ ਦੀ ਆਵਾਜ਼ ਹੀ ਸੁਣਾਈ ਦੇ ਰਹੀ ਸੀ। ਸੱਤਰ ਸਾਲ ਦੇ ਬਲਵੰਤ ਸਿੰਘ ਨੀਂਦ ਵਿੱਚੋਂ ਜਾਗੇ ਤੇ ਆਪਣੀ ਪਤਨੀ ਜਤਿੰਦਰ ਨੂੰ ਜਗਾਉਂਦੇ ਹੋਏ ਕਹਿਣ ਲੱਗੇ ਕਿ ਛੇ ਵੱਜ ਗਏ ਹਨ, ਮੈਂ ਸੈਰ ਲਈ ਜਾ ਰਿਹਾ ਹਾਂ। ਠੀਕ ਹੈ, ਤੁਸੀਂ ਜਾਓ, ਮੈਂ ਉੱਠਦੀ ਹਾਂ, ਜਤਿੰਦਰ ਨੇ ਕਿਹਾ। ਬਲਵੰਤ ਸਿੰਘ ਹੱਸ ਕੇ ਬਾਹਰ ਜਾਂਦੇ ਹੋਏ ਪਿੱਛੇ ਮੁੜੇ ਤੇ ਜਤਿੰਦਰ ਕੌਰ ਨੂੰ ਕਹਿਣ ਲੱਗੇ ਕਿ ਤੂੰ ਕੱਲ੍ਹ ਜਲੇਬੀਆਂ ਖਾਣ ਲਈ ਕਹਿ ਰਹੀ ਸੀ, ਮੈਂ ਆਉਂਦਾ ਹੋਇਆ ਗਰਮ-ਗਰਮ ਜਲੇਬੀਆਂ ਲੈ ਆਵਾਂਗਾ, ਤੂੰ ਉੱਠ ਕੇ ਦੁੱਧ ਗਰਮ ਕਰਕੇ ਰੱਖ ਲਈਂ। ਇਹ ਕਹਿ ਕੇ ਬਲਵੰਤ ਸਿੰਘ ਹੱਥ ਵਿੱਚ ਥੈਲਾ ਫੜ ਕੇ ਚਲੇ ਗਏ। ਕੁਝ ਚਿਰ ਚੱਲਣ ਤੋਂ ਬਾਅਦ ਉਹ ਜਲੇਬੀਆਂ ਵਾਲੇ ਭਾਈ ਕੋਲ ਗਏ ਅਤੇ ਕਹਿਣ ਲੱਗੇ ਕਿ ਅੱਧਾ ਕਿੱਲੋ ਗਰਮ ਜਲੇਬੀਆਂ ਦੇ ਦੇ। ਉਦੋਂ ਹੀ ਬਲਵੰਤ ਸਿੰਘ ਨੂੰ ਪਿੱਛੇ ਤੋਂ ਆਵਾਜ਼ ਸੁਣਾਈ ਦਿੱਤੀ ਕਿ ਬਲਵੰਤ ਸਿਆਂ, ਇਹ ਨਵੀਂ ਡਾਇਟਿੰਗ ਸ਼ੁਰੂ ਕੀਤੀ ਹੈ, ਸੁਬਾਹ-ਸੁਬਾਹ ਗਰਮ ਜਲੇਬੀਆਂ, ਵਾਹ ਬਈ ਵਾਹ। ਜਦੋਂ ਬਲਵੰਤ ਸਿੰਘ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਸ ਦਾ ਪੁਰਾਣਾ ਦੋਸਤ ਖੜ੍ਹਾ ਸੀ। ਬਲਵੰਤ ਸਿੰਘ ਆਪਣੇ ਦੋਸਤ ਨੂੰ ਕਹਿਣ ਲੱਗਿਆ ਕਿ ਨਹੀਂ, ਮੈਂ ਤਾਂ ਇਹਨਾਂ ਸਭ ਚੀਜ਼ਾਂ ਤੋਂ ਦੂਰ ਹੀ ਰਹਿੰਦਾ ਹਾਂ। ਅੱਛਾ, ਤਾਂ ਫਿਰ ਇਹ ਗਰਮ ਜਲੇਬੀਆਂ ਕਿਸ ਲਈ ਲੈ ਰਿਹਾ ਹੈਂ? ਇਹ ਤਾਂ ਤੇਰੀ ਭਾਬੀ ਲਈ ਲੈ ਰਿਹਾ ਹਾਂ, ਉਸ ਦਾ ਮਨ ਸੀ ਜਲੇਬੀਆਂ ਖਾਣ ਦਾ। ਅੱਛਾ ਅੱਛਾ, ਪਿਆਰ ਦਾ ਪੁਰਾਣਾ ਨੁਸਖ਼ਾ, ਕਹਿੰਦੇ ਹੋਏ ਬਲਵੰਤ ਸਿੰਘ ਦਾ ਦੋਸਤ ਉੱਚੀ-ਉੱਚੀ ਹੱਸਣ ਲੱਗਿਆ ਤੇ ਸ਼ਾਮ ਨੂੰ ਮਿਲਣ ਦਾ ਵਾਅਦਾ ਕਰਕੇ ਉੱਥੋਂ ਚਲਾ ਗਿਆ। ਬਲਵੰਤ ਸਿੰਘ ਨੇ ਜਲੇਬੀਆਂ ਵਾਲਾ ਲਿਫ਼ਾਫ਼ਾ ਥੈਲੇ ਵਿੱਚ ਪਾਇਆ ਅਤੇ ਸੋਚਣ ਲੱਗੇ ਕਿ ਜਤਿੰਦਰ ਦੇ ਚਿਹਰੇ ਦੀ ਮੁਸਕਾਨ ਦੇਖ ਕੇ ਵਧੀਆ ਦਿਨ ਲੰਘੇਗਾ। ਉਹ ਘਰ ਵਾਪਸ ਆਇਆ ਅਤੇ ਆਪਣੀ ਪਤਨੀ ਜਤਿੰਦਰ ਨੂੰ ਆਵਾਜ਼ਾਂ ਦਿੰਦੇ ਹੋਏ ਕਹਿਣ ਲੱਗੇ ਕਿ ਦੇਖ, ਮੈਂ ਜਲੇਬੀਆਂ ਲੈ ਆਇਆ ਹਾਂ। ਜਦੋਂ ਉਹ ਕਮਰੇ ਵਿੱਚ ਦਾਖਲ ਹੋਇਆ ਤਾਂ ਦੇਖਿਆ ਕਿ ਜਤਿੰਦਰ ਤਾਂ ਹਾਲੇ ਵੀ ਸੁੱਤੀ ਪਈ ਸੀ। ਬਲਵੰਤ ਸਿੰਘ ਉਸ ਨੂੰ ਦੇਖ ਕੇ ਕਹਿਣ ਲੱਗਿਆ ਕਿ ਵਾਹ ਬਈ ਵਾਹ, ਹੁਣ ਤਾਂ ਅੱਠ ਵੱਜਣ ਵਾਲੇ ਹਨ, ਤੂੰ ਤਾਂ ਹਾਲੇ ਵੀ ਘੋੜੇ ਵੇਚ ਕੇ ਸੁੱਤੀ ਹੋਈ ਹੈਂ। ਜਦੋਂ ਜਤਿੰਦਰ ਨੇ ਕੋਈ ਜਵਾਬ ਨਾ ਦਿੱਤਾ ਤਾਂ ਬਲਵੰਤ ਸਿੰਘ ਉਸ ਦੇ ਕੋਲ ਜਾ ਕੇ ਉਸ ਨੂੰ ਹਿਲਾਉਣ ਲੱਗੇ। ਬਲਵੰਤ ਸਿੰਘ ਨੇ ਜਦੋਂ ਆਪਣੀ ਪਤਨੀ ਦੇ ਮੱਥੇ 'ਤੇ ਹੱਥ ਰੱਖਿਆ ਤਾਂ ਜਤਿੰਦਰ ਦਾ ਮੱਥਾ ਬਿਲਕੁਲ ਠੰਡਾ ਸੀ। ਉਸ ਨੇ ਚੰਗੀ ਤਰ੍ਹਾਂ ਵੇਖਿਆ ਤਾਂ ਪਤਾ ਲੱਗਿਆ ਕਿ ਜਤਿੰਦਰ ਤਾਂ ਉਸ ਨੂੰ ਛੱਡ ਕੇ ਜਾ ਚੁੱਕੀ ਸੀ।
ਬਲਵੰਤ ਸਿੰਘ ਉੱਚੀ-ਉੱਚੀ ਰੋਣ ਲੱਗੇ। ਉਹਨਾਂ ਨੇ ਇੱਕ ਵਾਰ ਫੇਰ ਜਤਿੰਦਰ ਦਾ ਮੂੰਹ ਆਪਣੇ ਹੱਥਾਂ ਵਿੱਚ ਫੜਿਆ ਅਤੇ ਸੋਚਣ ਲੱਗੇ ਕਿ ਸ਼ਾਇਦ ਮਜ਼ਾਕ ਕਰ ਰਹੀ ਹੈ, ਪਰ ਅਜਿਹਾ ਕੁਝ ਵੀ ਨਹੀਂ ਸੀ। ਜਤਿੰਦਰ ਤਾਂ ਹੁਣ ਸ਼ਾਂਤੀ ਨਾਲ ਅਜਿਹੀ ਨੀਂਦ ਸੌਂ ਚੁੱਕੀ ਸੀ ਕਿ ਉਸ ਦਾ ਜਾਗਣਾ ਮੁਸ਼ਕਿਲ ਸੀ। ਬਲਵੰਤ ਸਿੰਘ ਆਪਣੇ ਪੁੱਤਰ ਨੂੰ ਆਵਾਜ਼ਾਂ ਲਗਾਉਂਦੇ ਹੋਏ ਕਹਿਣ ਲੱਗੇ ਕਿ ਦੇਖ, ਤੇਰੀ ਮਾਂ ਉੱਠਦੀ ਹੀ ਨਹੀਂ। ਬਲਵੰਤ ਸਿੰਘ ਦਾ ਪੁੱਤਰ ਆਪਣੇ ਪਾਪਾ 'ਤੇ ਗੁੱਸਾ ਹੁੰਦਾ ਹੋਇਆ ਕਹਿਣ ਲੱਗਿਆ ਕਿ ਕੀ ਗੱਲ ਹੈ ਪਾਪਾ, ਸਵੇਰੇ-ਸਵੇਰੇ ਰੌਲਾ ਕਿਉਂ ਪਾ ਰਹੇ ਹੋ? ਪੁੱਤਰ, ਤੇਰੀ ਮਾਂ ਉੱਠ ਨਹੀਂ ਰਹੀ। ਸ਼ਾਇਦ ਇਹ ਕਹਿੰਦੇ ਹੋਏ ਬਲਵੰਤ ਸਿੰਘ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ ਅਤੇ ਉਹ ਕੰਧ ਦਾ ਸਹਾਰਾ ਲੈ ਕੇ ਉੱਥੇ ਹੀ ਬੈਠ ਗਏ। ਬਲਵੰਤ ਸਿੰਘ ਦਾ ਪੁੱਤਰ ਆਪਣੇ ਪਿਤਾ ਦੇ ਕਮਰੇ ਵਿੱਚ ਆਇਆ ਤਾਂ ਬਲਵੰਤ ਸਿੰਘ ਨੇ ਕਿਹਾ ਕਿ ਪੁੱਤਰ, ਡਾਕਟਰ ਨੂੰ ਫੋਨ ਕਰ ਦੇ। ਬਲਵੰਤ ਸਿੰਘ ਦਾ ਪੁੱਤਰ ਕਹਿਣ ਲੱਗਿਆ ਕਿ ਹੁਣ ਫੋਨ ਕਰਨ ਦਾ ਕੋਈ ਫਾਇਦਾ ਨਹੀਂ, ਹੁਣ ਮਾਂ ਮਰ ਚੁੱਕੀ ਹੈ। ਉਸ ਦੇ ਪੁੱਤਰ ਦੇ ਮਗਰ-ਮਗਰ ਬਲਵੰਤ ਸਿੰਘ ਦੀ ਨੂੰਹ ਵੀ ਆਈ, ਹੱਥ ਵਿੱਚ ਮੋਬਾਇਲ ਅਤੇ ਹੱਸਦੀ ਹੋਈ ਕਹਿਣ ਲੱਗੀ ਕਿ ਹੁਣ ਕੀ ਹੋਇਆ, ਮੰਮੀ ਜੀ ਉੱਠੀ ਨਹੀਂ? ਮਰ ਗਈ, ਚੰਗਾ ਹੋਇਆ, ਰੋਜ਼-ਰੋਜ਼ ਦਾ ਨਾਟਕ ਖਤਮ ਹੋਇਆ। ਬਲਵੰਤ ਸਿੰਘ ਆਪਣੀ ਨੂੰਹ ਵੱਲ ਵੇਖਦਾ ਹੋਇਆ ਰੋ ਰਿਹਾ ਸੀ। ਬਲਵੰਤ ਸਿੰਘ ਦਾ ਪੁੱਤਰ ਕਹਿਣ ਲੱਗਿਆ ਕਿ ਬੱਸ ਕਰੋ ਪਾਪਾ ਜੀ, ਹੁਣ ਇਹ ਰੋਣਾ-ਧੋਣਾ ਬੰਦ ਕਰੋ ਤੇ ਗੁਆਂਢੀਆਂ ਨੂੰ ਕਹਿ ਕੇ ਸਸਕਾਰ ਦੀ ਤਿਆਰੀ ਕਰੋ। ਥੋੜ੍ਹਾ ਜਲਦੀ ਕਰਿਓ, ਦੁਪਹਿਰ ਤੋਂ ਬਾਅਦ ਅੱਜ ਮੇਰੀ ਇੱਕ ਜ਼ਰੂਰੀ ਮੀਟਿੰਗ ਹੈ। ਬਲਵੰਤ ਸਿੰਘ ਕਹਿਣ ਲੱਗੇ ਕਿ ਕੁਝ ਤਾਂ ਸ਼ਰਮ ਕਰ, ਇਹ ਤੇਰੀ ਮਾਂ ਹੈ। ਉਸ ਦਾ ਪੁੱਤਰ ਕਹਿਣ ਲੱਗਿਆ ਕਿ ਹੁਣ ਤੁਸੀਂ ਇਹ ਇਮੋਸ਼ਨਲ ਡਰਾਮਾ ਸ਼ੁਰੂ ਨਾ ਕਰੋ, ਸਾਰਿਆਂ ਨੇ ਇੱਕ ਦਿਨ ਜਾਣਾ ਹੀ ਹੈ। ਜੇਕਰ ਮਾਂ ਇਹ ਦੁਨੀਆ ਛੱਡ ਕੇ ਚਲੀ ਗਈ ਹੈ ਤਾਂ ਤੁਹਾਡੇ ਰੋਣ ਨਾਲ ਹੁਣ ਉਹ ਵਾਪਸ ਨਹੀਂ ਆਉਣ ਲੱਗੀ। ਆਂਢ-ਗੁਆਂਢ ਦੇ ਲੋਕ ਇਕੱਠੇ ਹੋਣ ਲੱਗੇ। ਜਤਿੰਦਰ ਕੌਰ ਦਾ ਸੰਸਕਾਰ ਕੀਤਾ ਗਿਆ। ਹੌਲੀ-ਹੌਲੀ ਇੱਕ ਹਫ਼ਤਾ ਬੀਤ ਗਿਆ। ਜਤਿੰਦਰ ਦੀ ਤਸਵੀਰ ਬਲਵੰਤ ਸਿੰਘ ਨੇ ਆਪਣੇ ਬੈੱਡ ਦੇ ਇੱਕ ਪਾਸੇ ਰੱਖ ਲਈ। ਬਲਵੰਤ ਸਿੰਘ ਜਤਿੰਦਰ ਦੀ ਤਸਵੀਰ ਨਾਲ ਗੱਲਾਂ ਕਰਦੇ-ਕਰਦੇ ਸੌਂ ਜਾਂਦੇ। ਸਵੇਰੇ ਸਾਢੇ ਕੁ ਛੇ ਵਜੇ ਉੱਠੇ ਤਾਂ ਉਹ ਯਾਦ ਕਰਨ ਲੱਗੇ ਕਿ ਇਸ ਵੇਲੇ ਜਤਿੰਦਰ ਉੱਠ ਕੇ ਚਾਹ ਬਣਾਉਂਦੀ ਸੀ। ਕਮਰੇ ਵਿੱਚ ਇੱਕ ਅਜੀਬ ਜਿਹੀ ਚੁੱਪ ਛਾਈ ਹੋਈ ਸੀ। ਫਿਰ ਬਲਵੰਤ ਸਿੰਘ ਨੂੰ ਯਾਦ ਆਉਣ ਲੱਗਿਆ, ਜਿਸ ਦਿਨ ਜਤਿੰਦਰ ਦੀ ਮੌਤ ਹੋਈ ਸੀ, ਉਸ ਦਿਨ ਉਸ ਦੇ ਹੱਥਾਂ ਦੇ ਨਹੁੰ ਇੱਕਦਮ ਨੀਲੇ ਹੋਏ ਪਏ ਸੀ।
ਕਮਰੇ ਦੀ ਸ਼ਾਂਤੀ ਹੋਰ ਗਹਿਰੀ ਹੋ ਗਈ। ਬਲਵੰਤ ਸਿੰਘ ਸੋਚਣ ਲੱਗੇ ਕਿ ਸੱਚਮੁੱਚ ਜਤਿੰਦਰ ਦੇ ਹੱਥ ਦੇ ਨਹੁੰ ਨੀਲੇ ਸੀ ਜਾਂ ਫਿਰ ਮੇਰਾ ਵਹਿਮ ਸੀ। ਫਿਰ ਬਲਵੰਤ ਸਿੰਘ ਨੇ ਡੂੰਘਾ ਸਾਹ ਲਿਆ ਅਤੇ ਉੱਠ ਕੇ ਚਾਹ ਬਣਾਉਣ ਲਈ ਚਲੇ ਗਏ। ਬਲਵੰਤ ਸਿੰਘ ਨੇ ਆਪਣੀ ਆਦਤ ਅਨੁਸਾਰ ਦੋ ਕੱਪ ਚਾਹ ਦੇ ਬਣਾਏ। ਇੱਕ ਕੱਪ ਵਾਲੀ ਚਾਹ ਉਹਨਾਂ ਨੇ ਆਪਣੇ ਕਮਰੇ ਵਿੱਚ ਖਾਲੀ ਪਈ ਕੁਰਸੀ 'ਤੇ ਰੱਖ ਦਿੱਤੀ ਤੇ ਦੂਜੇ ਕੱਪ ਵਾਲੀ ਚਾਹ ਖੁਦ ਪੀਣ ਲੱਗੇ। ਬਲਵੰਤ ਸਿੰਘ ਦਿਨ ਪ੍ਰਤੀ ਦਿਨ ਚੁੱਪ ਰਹਿਣ ਲੱਗੇ ਸੀ, ਪਰ ਉਹਨਾਂ ਦੀ ਚੁੱਪ ਨੂੰ ਕਿਸੇ ਨੇ ਸਮਝਣ ਦੀ ਕੋਸ਼ਿਸ਼ ਨਾ ਕੀਤੀ। ਇੱਕ ਦਿਨ ਸ਼ਾਮ ਦੇ ਟਾਈਮ ਉਹਨਾਂ ਨੂੰ ਭੁੱਖ ਲੱਗੀ। ਉਹ ਆਪਣੇ ਲਈ ਖਿਚੜੀ ਬਣਾਉਣ ਲੱਗੇ ਤਾਂ ਉਹਨਾਂ ਦੀ ਨੂੰਹ ਰਸੋਈ ਵਿੱਚ ਆ ਕੇ ਬਲਵੰਤ ਸਿੰਘ 'ਤੇ ਗੁੱਸਾ ਹੋਣ ਲੱਗੀ ਤੇ ਕਹਿਣ ਲੱਗੀ ਕਿ ਲੋਕ ਮੈਨੂੰ ਕੀ ਕਹਿਣਗੇ ਕਿ ਮੈਂ ਆਪਣੇ ਸਹੁਰੇ ਨੂੰ ਖਾਣਾ ਨਹੀਂ ਦਿੰਦੀ, ਪਰ ਕਿਸੇ ਨੂੰ ਕੀ ਪਤਾ ਮੇਰੇ ਸਹੁਰੇ ਨੂੰ ਹਰ ਵੇਲੇ ਕੁਝ ਨਾ ਕੁਝ ਖਾਣ ਦੀ ਪਈ ਰਹਿੰਦੀ ਹੈ। ਬਲਵੰਤ ਸਿੰਘ ਆਪਣੀ ਨੂੰਹ ਨਾਲ ਬਹਿਸ ਨਹੀਂ ਕਰਨਾ ਚਾਹੁੰਦੇ ਸੀ। ਅੱਜ ਸਵੇਰ ਤੋਂ ਉਹਨਾਂ ਨੇ ਕੁਝ ਵੀ ਨਹੀਂ ਸੀ ਖਾਧਾ। ਆਪਣੀ ਪਤਨੀ ਨੂੰ ਉੱਚੀ ਆਵਾਜ਼ ਵਿੱਚ ਗੱਲਾਂ ਕਰਦੇ ਸੁਣ ਕੇ ਬਲਵੰਤ ਸਿੰਘ ਦਾ ਪੁੱਤਰ ਵੀ ਉੱਥੇ ਆਇਆ ਅਤੇ ਕਹਿਣ ਲੱਗਿਆ ਕਿ ਕੀ ਗੱਲ ਹੈ, ਤੂੰ ਰੌਲਾ ਕਿਉਂ ਪਾ ਰਹੀ ਹੈ? ਤਾਂ ਉਸ ਦੀ ਪਤਨੀ ਕਹਿਣ ਲੱਗੀ ਕਿ ਤੁਸੀਂ ਖੁਦ ਹੀ ਵੇਖ ਲਓ, ਤੁਹਾਡੇ ਪਿਤਾ ਜੀ ਰਸੋਈ ਵਿੱਚ ਆਪਣੇ ਲਈ ਖਿਚੜੀ ਬਣਾ ਰਹੇ ਹਨ। ਪੂਰੀ ਰਸੋਈ ਦੀ ਹਾਲਤ ਵਿਗਾੜ ਕੇ ਰੱਖ ਦਿੱਤੀ ਹੈ। ਬਲਵੰਤ ਸਿੰਘ ਨੇ ਖਿਚੜੀ ਪਲੇਟ ਵਿੱਚ ਪਾਈ ਅਤੇ ਆਪਣੇ ਕਮਰੇ ਵਿੱਚ ਚਲੇ ਗਏ। ਬਲਵੰਤ ਸਿੰਘ ਦੀ ਨੂੰਹ ਹਾਲੇ ਵੀ ਬੋਲੀ ਜਾ ਰਹੀ ਸੀ। ਬਲਵੰਤ ਸਿੰਘ ਦੇ ਪੁੱਤਰ ਨੇ ਕਿਹਾ ਕਿ ਚੁੱਪ ਕਰ ਅਤੇ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਜਾ। ਥੋੜ੍ਹੀ ਦੇਰ ਬਾਅਦ ਰਾਤ ਹੋਣ ਲੱਗੀ। ਬਲਵੰਤ ਸਿੰਘ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਇੱਧਰ-ਉੱਧਰ ਪਾਸੇ ਲੈ ਰਹੇ ਸੀ। ਫਿਰ ਉਹ ਚੁੱਪਚਾਪ ਉੱਠੇ ਅਤੇ ਛੱਤ 'ਤੇ ਚਲੇ ਗਏ। ਛੱਤ ਉੱਪਰ ਕੁਰਸੀਆਂ ਰੱਖੀਆਂ ਹੋਈਆਂ ਸੀ। ਬਲਵੰਤ ਸਿੰਘ ਇੱਕ ਕੁਰਸੀ ਉੱਪਰ ਬੈਠ ਗਏ ਤੇ ਦੂਜੀ ਕੁਰਸੀ ਵੱਲ ਵੇਖ ਕੇ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੂੰ ਯਾਦ ਆਇਆ ਕਿ ਕਦੇ ਉਹ ਵੀ ਦਿਨ ਸੀ ਜਦੋਂ ਜਤਿੰਦਰ ਮੇਰੇ ਨਾਲ ਇੱਥੇ ਬੈਠਿਆ ਕਰਦੀ ਸੀ। ਉਹਨਾਂ ਨੂੰ ਲੱਗਣ ਲੱਗਿਆ ਕਿ ਜਿਵੇਂ ਜਤਿੰਦਰ ਕਹਿ ਰਹੀ ਹੋਵੇ ਕਿ ਮੈਂ ਇੱਥੇ ਹੀ ਹਾਂ। ਪੁਰਾਣੀਆਂ ਯਾਦਾਂ ਵਿੱਚ ਖੋਏ ਹੋਏ ਉਹਨਾਂ ਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਨੀਂਦ ਆ ਗਈ। ਕੁਝ ਪਲ ਨੀਂਦ ਆਉਣ ਤੋਂ ਬਾਅਦ ਅਚਾਨਕ ਉਹਨਾਂ ਦੀ ਅੱਖ ਖੁੱਲ੍ਹੀ। ਬਹੁਤ ਪਿਆਸ ਲੱਗੀ ਹੋਈ ਸੀ, ਇਸ ਲਈ ਬਲਵੰਤ ਸਿੰਘ ਹੌਲੀ-ਹੌਲੀ ਪੌੜੀਆਂ ਉਤਰ ਕੇ ਆਪਣੇ ਕਮਰੇ ਵੱਲ ਜਾਣ ਲੱਗੇ।
ਜਦੋਂ ਉਹ ਆਪਣੇ ਪੁੱਤਰ ਨੂੰਹ ਦੇ ਕਮਰੇ ਕੋਲੋਂ ਲੰਘ ਰਹੇ ਸੀ ਤਾਂ ਬਲਵੰਤ ਸਿੰਘ ਨੂੰ ਆਪਣੇ ਪੁੱਤਰ ਦੀ ਆਵਾਜ਼ ਸੁਣਾਈ ਦਿੱਤੀ, ਜਿਸ ਨੂੰ ਸੁਣ ਕੇ ਬਲਵੰਤ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਬਲਵੰਤ ਸਿੰਘ ਨੂੰ ਪਤਾ ਲੱਗਿਆ ਕਿ ਜਤਿੰਦਰ ਦੀ ਮੌਤ ਖੁਦ ਨਹੀਂ ਹੋਈ ਸੀ, ਉਸ ਨੂੰ ਮਾਰਿਆ ਗਿਆ ਸੀ, ਉਹ ਵੀ ਉਸ ਦੇ ਆਪਣੇ ਪੁੱਤਰ ਨੂੰਹ ਨੇ। ਫਿਰ ਉਹ ਆਪਣੇ ਕਮਰੇ ਵਿੱਚ ਆਏ ਅਤੇ ਆਪਣੀ ਪਤਨੀ ਦੀ ਤਸਵੀਰ ਵੱਲ ਵੇਖਦੇ ਹੋਏ ਹੰਝੂ ਬਹਾਉਣ ਲੱਗੇ। ਫਿਰ ਬਲਵੰਤ ਸਿੰਘ ਨੇ ਅਲਮਾਰੀ ਖੋਲ੍ਹੀ ਤੇ ਉਸ ਵਿੱਚੋਂ ਜ਼ਰੂਰੀ ਕਾਗਜ਼ ਵਗੈਰਾ ਕੱਢ ਕੇ ਇੱਕ ਥੈਲੇ ਵਿੱਚ ਪਾਏ ਤੇ ਬਾਹਰ ਜਾਣ ਲੱਗੇ। ਸਵੇਰ ਹੋਣ ਵਿੱਚ ਹਾਲੇ ਕਾਫੀ ਟਾਈਮ ਸੀ। ਬਲਵੰਤ ਸਿੰਘ ਦੇ ਹੱਥ ਵਿੱਚ ਕੁਝ ਅਜਿਹਾ ਸੀ ਜੋ ਉਸ ਦੇ ਮਰਨ ਤੋਂ ਬਾਅਦ ਨਹੀਂ, ਉਸ ਦੇ ਜਿਉਂਦੇ ਜੀ ਰਿਸ਼ਤਿਆਂ ਨੂੰ ਬੇਨਕਾਬ ਕਰਨ ਵਾਲਾ ਸੀ। ਜਦੋਂ ਸਵੇਰੇ ਬਲਵੰਤ ਸਿੰਘ ਦੀ ਨੂੰਹ ਉੱਠੀ ਤਾਂ ਉਸ ਨੇ ਦੇਖਿਆ ਕਿ ਉਸ ਦੇ ਸਹੁਰੇ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਹੋਇਆ ਸੀ। ਕੰਬਲ ਤਹਿ ਲਾ ਕੇ ਇੱਕ ਪਾਸੇ ਰੱਖਿਆ ਪਿਆ ਸੀ। ਉਹ ਮਨ ਹੀ ਮਨ ਬਹੁਤ ਖੁਸ਼ ਹੋਈ ਅਤੇ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਅੱਜ ਦਾ ਦਿਨ ਬਹੁਤ ਵਧੀਆ ਹੈ। ਉਸ ਦਾ ਪਤੀ ਕਹਿਣ ਲੱਗਿਆ ਕਿ ਕਿਉਂ ਸਵੇਰੇ-ਸਵੇਰੇ ਰੌਲਾ ਪਾ ਰਹੀ ਹੈ, ਅਜਿਹੀ ਕੀ ਗੱਲ ਹੈ, ਮੈਨੂੰ ਥੋੜ੍ਹਾ ਹੋਰ ਸੌਂ ਲੈਣ ਦੇ। ਉਸ ਦੀ ਪਤਨੀ ਕਹਿਣ ਲੱਗੀ ਕਿ ਪਹਿਲਾਂ ਮੇਰੀ ਗੱਲ ਤਾਂ ਸੁਣ ਲਓ। ਕੀ ਗੱਲ ਹੈ, ਛੇਤੀ ਦੱਸ ਤੇ ਆਪਣਾ ਕੰਮ ਕਰ। ਗੱਲ ਹੀ ਕੁਝ ਅਜਿਹੀ ਹੈ, ਜੇਕਰ ਤੁਸੀਂ ਸੁਣੋਗੇ ਤਾਂ ਤੁਸੀਂ ਵੀ ਬਹੁਤ ਖੁਸ਼ ਹੋਵੋਗੇ। ਤਾਂ ਫਿਰ ਸਿੱਧਾ-ਸਿੱਧਾ ਦੱਸ ਕੀ ਗੱਲ ਹੈ? ਤੁਹਾਡਾ ਬੁੱਢਾ ਬਾਪ ਘਰ ਛੱਡ ਕੇ ਚਲਾ ਗਿਆ ਹੈ। ਇਹ ਤੂੰ ਕੀ ਕਹਿ ਰਹੀ ਹੈ? ਸੈਰ ਲਈ ਗਏ ਹੋਣਗੇ। ਨਹੀਂ, ਉਹਨਾਂ ਦੇ ਕੱਪੜੇ ਵੀ ਅਲਮਾਰੀ ਵਿੱਚ ਨਹੀਂ ਹਨ, ਨਾ ਹੀ ਉਹਨਾਂ ਦਾ ਥੈਲਾ ਕਮਰੇ ਵਿੱਚ ਹੈ। ਉਹ ਦੋਨੋਂ ਜਾਣੇ ਬਹੁਤ ਖੁਸ਼ ਹੋਏ। ਬਲਵੰਤ ਸਿੰਘ ਦੀ ਨੂੰਹ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਹੁਣ ਇਸ ਘਰ ਦੇ ਮਾਲਕ ਆਪਾਂ ਦੋਵੇਂ ਹਾਂ। ਪਰੰਤੂ ਬਲਵੰਤ ਸਿੰਘ ਦਾ ਪੁੱਤਰ ਮਨ ਹੀ ਮਨ ਸੋਚਣ ਲੱਗਿਆ ਕਿ ਉਹਨਾਂ ਨੂੰ ਕੋਈ ਗੱਲ ਤਾਂ ਨਹੀਂ ਪਤਾ ਲੱਗ ਗਈ। ਬਲਵੰਤ ਸਿੰਘ ਦੀ ਨੂੰਹ ਕਹਿਣ ਲੱਗੀ ਕਿ ਹੁਣ ਮੈਂ ਇਹ ਪੁਰਾਣਾ ਸਮਾਨ ਘਰ ਵਿੱਚੋਂ ਕੱਢ ਕੇ ਆਪਣੇ ਹਿਸਾਬ ਨਾਲ ਨਵਾਂ ਸਮਾਨ ਲੈ ਕੇ ਆਵਾਂਗੀ। ਹੁਣ ਮੈਂ ਘਰ ਨੂੰ ਵਧੀਆ ਤਰੀਕੇ ਨਾਲ ਸਜਾ ਕੇ ਰੱਖਾਂਗੀ। ਅਗਲੇ ਦਿਨ ਬਲਵੰਤ ਸਿੰਘ ਦੀ ਨੂੰਹ ਦੀ ਮਾਂ ਆਈ। ਆਪਣੀ ਧੀ ਨੂੰ ਖੁਸ਼ ਵੇਖ ਕੇ ਪੁੱਛਣ ਲੱਗੀ ਕਿ ਤੇਰੀ ਸੱਸ ਦੇ ਨਾਲ-ਨਾਲ ਤੇਰਾ ਸਹੁਰਾ ਵੀ ਤਾਂ ਨਹੀਂ ਮਰ ਗਿਆ? ਨਹੀਂ ਮਾਂ, ਮੇਰੀ ਇਹੋ ਜਿਹੀ ਕਿਸਮਤ ਕਿੱਥੇ, ਪਰ ਹੁਣ ਉਹ ਬੁੱਢਾ ਘਰ ਛੱਡ ਕੇ ਚਲਾ ਗਿਆ ਹੈ। ਹੁਣ ਇਹ ਪੂਰਾ ਘਰ ਮੇਰਾ ਹੈ। ਬਲਵੰਤ ਸਿੰਘ ਦਾ ਪੁੱਤਰ ਕਮਰੇ ਵਿੱਚੋਂ ਬਾਹਰ ਆਇਆ, ਆਪਣੀ ਸੱਸ ਦੇ ਪੈਰੀਂ ਹੱਥ ਲਾਏ ਅਤੇ ਕਹਿਣ ਲੱਗਿਆ ਕਿ ਚੰਗਾ ਕੀਤਾ ਮੰਮੀ ਤੁਸੀਂ ਆ ਗਏ। ਬਲਵੰਤ ਸਿੰਘ ਦਾ ਪੁੱਤਰ ਆਪਣੀ ਪਤਨੀ ਨੂੰ ਕਹਿਣ ਲੱਗਿਆ ਕਿ ਮੈਂ ਬਾਜ਼ਾਰ ਵਿੱਚੋਂ ਜਾ ਕੇ ਮਠਿਆਈ ਲੈ ਕੇ ਆਉਂਦਾ ਹਾਂ।
ਅੱਜ ਬਹੁਤ ਖੁਸ਼ੀ ਵਾਲਾ ਦਿਨ ਹੈ। ਬਲਵੰਤ ਸਿੰਘ ਦੀ ਨੂੰਹ ਆਪਣੀ ਮਾਂ ਨੂੰ ਆਪਣੀ ਸੱਸ ਸਹੁਰੇ ਵਾਲੇ ਕਮਰੇ ਵਿੱਚ ਲੈ ਗਈ। ਥੋੜ੍ਹੀ ਦੇਰ ਬਾਅਦ ਉਸ ਦਾ ਪਤੀ ਬਾਜ਼ਾਰ ਵਿੱਚੋਂ ਮਠਿਆਈਆਂ ਅਤੇ ਸਮੋਸੇ ਲੈ ਆਇਆ। ਉਹ ਦੋਨੇ ਬੈਠ ਕੇ ਗੱਲਾਂ ਕਰਨ ਲੱਗੀਆਂ। ਬਲਵੰਤ ਸਿੰਘ ਦੀ ਨੂੰਹ ਦੀ ਮਾਂ ਕਹਿਣ ਲੱਗੀ ਕਿ ਤੁਸੀਂ ਤਾਂ ਸਾਰਾ ਕੁਝ ਬਹੁਤ ਵਧੀਆ ਤਰੀਕੇ ਨਾਲ ਕਰ ਦਿੱਤਾ ਤੇ ਕਿਸੇ ਨੂੰ ਕੋਈ ਸ਼ੱਕ ਵੀ ਨਹੀਂ ਹੋਇਆ। ਬਲਵੰਤ ਸਿੰਘ ਦੀ ਨੂੰਹ ਕਹਿਣ ਲੱਗੀ ਕਿ ਮਾਂ, ਸ਼ੱਕ ਕਿਵੇਂ ਹੋਵੇਗਾ, ਇਹ ਸਭ ਤੁਹਾਡੀ ਪਲੈਨਿੰਗ ਸੀ। ਉਸ ਦਿਨ ਅਸੀਂ ਪਿਤਾ ਜੀ ਦੇ ਸੈਰ 'ਤੇ ਜਾਣ ਤੋਂ ਬਾਅਦ ਹੀ ਮੰਮੀ ਜੀ ਦੇ ਇੰਜੈਕਸ਼ਨ ਲਾਇਆ ਸੀ। ਜਦੋਂ ਅਸੀਂ ਮੰਮੀ ਜੀ ਦੇ ਇੰਜੈਕਸ਼ਨ ਲਾ ਰਹੇ ਸੀ ਤਾਂ ਇੱਕਦਮ ਉਹਨਾਂ ਨੂੰ ਜਾਗ ਆ ਗਈ। ਘਬਰਾਹਟ ਵਿੱਚ ਸਾਥੋਂ ਉਹ ਖਾਲੀ ਸ਼ੀਸ਼ੀ ਬੈੱਡ ਦੇ ਹੇਠਾਂ ਡਿੱਗ ਪਈ। ਪਰ ਹੁਣ ਉਸ ਬੁੱਢੇ ਦੇ ਜਾਣ ਤੋਂ ਪਿੱਛੋਂ ਸਾਨੂੰ ਉਹ ਸ਼ੀਸ਼ੀ ਵੀ ਮਿਲ ਗਈ ਹੈ। ਫੇਰ ਤਿੰਨੇ ਜਾਣੇ ਹੱਸਦੇ ਹੋਏ ਕਹਿਣ ਲੱਗੇ ਕਿ ਅੰਤ ਭਲਾ ਤਾਂ ਸਭ ਭਲਾ। ਪਰ ਕੀ ਇਹ ਸਭ ਕੁਝ ਅੰਤ ਭਲਾ ਸੀ ਜਾਂ ਕੁਝ ਹੋਰ? ਉਹ ਸੱਚਮੁੱਚ ਨਹੀਂ ਜਾਣਦੇ ਸੀ ਕਿ ਹੁਣ ਉਹਨਾਂ ਦੀ ਜ਼ਿੰਦਗੀ ਵਿੱਚ ਕੀ ਤੂਫਾਨ ਆਉਣ ਵਾਲਾ ਹੈ। ਬਲਵੰਤ ਸਿੰਘ ਕੁਝ ਅਜਿਹਾ ਕਰਨ ਵਾਲਾ ਸੀ ਜਿਸ ਨਾਲ ਉਸ ਦੇ ਨੂੰਹ ਪੁੱਤਰ ਦਾ ਗੁਨਾਹ ਬੇਨਕਾਬ ਹੋਣ ਵਾਲਾ ਸੀ। ਉਹ ਸਾਰੇ ਕਾਗਜ਼ ਇੱਕ ਵਕੀਲ ਨੂੰ ਦੇ ਚੁੱਕੇ ਸੀ। ਉਹਨਾਂ ਨੇ ਆਪਣਾ ਘਰ ਅਤੇ ਸਾਰੀ ਜਾਇਦਾਦ ਬੇਸਹਾਰਾ ਬਜ਼ੁਰਗਾਂ ਦੇ ਨਾਮ ਕਰ ਦਿੱਤੀ ਸੀ। ਬਲਵੰਤ ਸਿੰਘ ਨੇ ਵਕੀਲ ਨੂੰ ਦੱਸਿਆ ਕਿ ਮੇਰਾ ਪੁੱਤਰ ਮੇਰੇ ਲਈ ਮਰ ਚੁੱਕਿਆ ਹੈ। ਮੇਰੀ ਕਿਸੇ ਵੀ ਚੀਜ਼ ਉੱਪਰ ਉਸ ਦਾ ਕੋਈ ਅਧਿਕਾਰ ਨਹੀਂ ਹੈ। ਵਕੀਲ ਨੇ ਬਲਵੰਤ ਸਿੰਘ ਨੂੰ ਦਸਤਖਤ ਕਰਨ ਲਈ ਕਿਹਾ। ਬਲਵੰਤ ਸਿੰਘ ਨੇ ਸਾਰੇ ਕਾਗਜ਼ਾਂ ਉੱਪਰ ਆਪਣੇ ਦਸਤਖਤ ਕਰ ਦਿੱਤੇ। ਵਕੀਲ ਨੇ ਸਾਰੇ ਕਾਗਜ਼ ਤਿਆਰ ਕਰਕੇ ਬਲਵੰਤ ਸਿੰਘ ਨੂੰ ਦੇ ਦਿੱਤੇ। ਫੇਰ ਬਲਵੰਤ ਸਿੰਘ ਨੇ ਪੁਲਿਸ ਇੰਸਪੈਕਟਰ ਨੂੰ ਫੋਨ ਲਾਇਆ ਅਤੇ ਸਾਰੀ ਗੱਲ ਸੁਣਾ ਦਿੱਤੀ। ਪੁਲਿਸ ਇੰਸਪੈਕਟਰ ਨੇ ਕਿਹਾ ਕਿ ਤੁਸੀਂ ਚਿੰਤਾ ਨਾ ਕਰੋ, ਆਪਣੇ ਘਰ ਜਾਓ, ਅਸੀਂ ਆ ਰਹੇ ਹਾਂ। ਉਧਰ ਬਲਵੰਤ ਸਿੰਘ ਦੇ ਘਰ ਵਿੱਚ ਉਸ ਦੇ ਨੂੰਹ ਪੁੱਤਰ ਅਤੇ ਉਸ ਦੀ ਕੁੜਮਣੀ ਜਸ਼ਨ ਮਨਾ ਰਹੇ ਸੀ। ਬਲਵੰਤ ਸਿੰਘ ਦੀ ਨੂੰਹ ਆਪਣੀ ਸੱਸ ਦੀ ਅਲਮਾਰੀ ਵਿੱਚੋਂ ਗਹਿਣੇ ਕੱਢ ਕੇ ਦੇਖ ਰਹੀ ਸੀ। ਗਹਿਣਿਆਂ ਵਿੱਚ ਜੋ ਕੰਗਣ ਸੀ, ਉਹ ਬਲਵੰਤ ਸਿੰਘ ਦੀ ਨੂੰਹ ਦੀ ਮਾਂ ਆਪਣੇ ਹੱਥਾਂ ਵਿੱਚ ਪਾ ਕੇ ਦੇਖਣ ਲੱਗੀ। ਜਦੋਂ ਉਹ ਤਿੰਨੇ ਉਸ ਕਮਰੇ ਵਿੱਚ ਬੈਠੇ ਇਹ ਸਭ ਕਰ ਰਹੇ ਸੀ ਤਾਂ ਬਲਵੰਤ ਸਿੰਘ ਦਰਵਾਜ਼ੇ 'ਤੇ ਖੜ੍ਹ ਕੇ ਉਹਨਾਂ ਨੂੰ ਦੇਖ ਰਹੇ ਸੀ। ਬਲਵੰਤ ਸਿੰਘ ਦੇ ਨੂੰਹ ਪੁੱਤਰ ਉਹਨਾਂ ਨੂੰ ਦੇਖ ਕੇ ਹੈਰਾਨ ਰਹਿ ਗਏ। ਬਲਵੰਤ ਸਿੰਘ ਦਾ ਪੁੱਤਰ ਕਹਿਣ ਲੱਗਿਆ ਕਿ ਪਿਤਾ ਜੀ, ਤੁਸੀਂ ਕਿੱਥੇ ਚਲੇ ਗਏ ਸੀ? ਮੈਂ ਤੁਹਾਨੂੰ ਬਹੁਤ ਲੱਭਿਆ। ਬਲਵੰਤ ਸਿੰਘ ਤਿੱਖੀ ਆਵਾਜ਼ ਵਿੱਚ ਕਹਿਣ ਲੱਗੇ ਕਿ ਆਪਣਾ ਝੂਠਾ ਨਾਟਕ ਬੰਦ ਕਰ।
ਬਲਵੰਤ ਸਿੰਘ ਦੀ ਕੜਕਦੀ ਹੋਈ ਆਵਾਜ਼ ਸੁਣ ਕੇ ਉਹਨਾਂ ਤਿੰਨਾਂ ਦੇ ਚਿਹਰੇ ਤੋਂ ਹਾਸਾ ਇੱਕਦਮ ਗਾਇਬ ਹੋ ਗਿਆ। ਬਲਵੰਤ ਸਿੰਘ ਨੇ ਸਾਰੇ ਗਹਿਣੇ ਇਕੱਠੇ ਕੀਤੇ ਤੇ ਆਪਣੇ ਨੂੰਹ ਪੁੱਤਰ ਨੂੰ ਕਹਿਣ ਲੱਗੇ ਕਿ ਇਹ ਗਹਿਣੇ ਤੁਹਾਡੀ ਮਾਂ ਦੇ ਹਨ, ਤੁਸੀਂ ਤਾਂ ਬਸ ਹੁਣ ਜੇਲ੍ਹ ਜਾਣ ਦੀ ਤਿਆਰੀ ਕਰੋ। ਬਲਵੰਤ ਸਿੰਘ ਦਾ ਪੁੱਤਰ ਉੱਚੀ ਆਵਾਜ਼ ਵਿੱਚ ਕਹਿਣ ਲੱਗਿਆ ਕਿ ਆਪਣਾ ਪਾਗਲਪਣ ਆਪਣੇ ਕੋਲ ਰੱਖੋ, ਇਸ ਘਰ ਵਿੱਚੋਂ ਨਿਕਲ ਜਾਓ, ਹੁਣ ਇਹ ਘਰ ਮੇਰਾ ਹੈ। ਬਲਵੰਤ ਸਿੰਘ ਦੇ ਪੁੱਤਰ ਨੇ ਬਲਵੰਤ ਸਿੰਘ ਦਾ ਹੱਥ ਫੜਿਆ ਤੇ ਧੱਕਾ ਦੇ ਕੇ ਬਾਹਰ ਕੱਢਣ ਲੱਗਿਆ ਤਾਂ ਉਸ ਦੀ ਨੂੰਹ ਕਹਿਣ ਲੱਗੀ ਕਿ ਵੱਡਾ ਆਇਆ ਸਾਨੂੰ ਜੇਲ੍ਹ ਭੇਜਣ ਵਾਲਾ। ਬਲਵੰਤ ਸਿੰਘ ਨੇ ਇੱਕ ਜ਼ੋਰਦਾਰ ਥੱਪੜ ਆਪਣੇ ਪੁੱਤ ਦੇ ਮੂੰਹ 'ਤੇ ਮਾਰਿਆ ਅਤੇ ਬੋਲੇ, "ਖਬਰਦਾਰ, ਜੇਕਰ ਆਪਣੇ ਗੰਦੇ ਹੱਥਾਂ ਨਾਲ ਮੈਨੂੰ ਫੜਿਆ ਤਾਂ ਮੈਂ ਤੇਰੇ ਹੱਥ ਤੋੜ ਦੇਵਾਂਗਾ।" ਹੁਣ ਬਲਵੰਤ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਨਹੀਂ, ਅੱਗ ਵਰਸ ਰਹੀ ਸੀ। ਬਲਵੰਤ ਸਿੰਘ ਕਹਿਣ ਲੱਗੇ ਕਿ ਹੁਣ ਇਸ ਘਰ ਉੱਪਰ ਤੁਹਾਡਾ ਕੋਈ ਹੱਕ ਨਹੀਂ ਹੈ। ਉਸ ਦੀ ਨੂੰਹ ਤੇ ਪੁੱਤਰ ਇੱਕਦਮ ਚੁੱਪ ਹੋ ਗਏ। ਬਲਵੰਤ ਸਿੰਘ ਕਹਿਣ ਲੱਗੇ ਕਿ ਮੇਰੇ ਕੋਲ ਤੁਹਾਡੇ ਖਿਲਾਫ ਸਬੂਤ ਹਨ। ਫਿਰ ਉਹਨਾਂ ਨੇ ਕਮਰੇ ਦੇ ਦਰਵਾਜ਼ੇ ਉੱਪਰ ਲੱਗਿਆ ਹੋਇਆ ਕੈਮਰਾ ਉਹਨਾਂ ਨੂੰ ਦਿਖਾਇਆ ਤੇ ਕਿਹਾ ਕਿ ਮੈਂ ਘਰ 'ਚੋਂ ਜਾਣ ਤੋਂ ਪਹਿਲਾਂ ਇੱਥੇ ਕੈਮਰਾ ਲਾ ਕੇ ਗਿਆ ਸੀ, ਜਿਸ ਵਿੱਚ ਤੁਹਾਡੇ ਮੂੰਹੋਂ ਕਬੂਲ ਕੀਤੇ ਹੋਏ ਗੁਨਾਹ ਛਿਪੇ ਹੋਏ ਹਨ। ਉਦੋਂ ਤੱਕ ਪੁਲਿਸ ਵੀ ਆ ਚੁੱਕੀ ਸੀ। ਬਲਵੰਤ ਸਿੰਘ ਦੇ ਪੁੱਤਰ ਨੇ ਪੁਲਿਸ ਇੰਸਪੈਕਟਰ ਨੂੰ ਕਿਹਾ ਕਿ ਇਹ ਕੀ ਮਜ਼ਾਕ ਚੱਲ ਰਿਹਾ ਹੈ? ਇੰਸਪੈਕਟਰ ਸਾਹਿਬ ਕਹਿਣ ਲੱਗੇ ਕਿ ਮਜ਼ਾਕ ਤਾਂ ਉਹ ਸੀ ਜਦੋਂ ਤੁਸੀਂ ਆਪਣੀ ਮਾਂ ਦੀ ਜਾਨ ਲੈ ਰਹੇ ਸੀ। ਹੁਣ ਤਾਂ ਇਨਸਾਫ ਹੋਵੇਗਾ, ਸਾਡੇ ਕੋਲ ਤੁਹਾਡੇ ਖਿਲਾਫ ਵਾਰੰਟ ਹਨ। ਤੁਸੀਂ ਪਹਿਲਾਂ ਪਲੈਨਿੰਗ ਕੀਤੀ, ਉਸ ਤੋਂ ਬਾਅਦ ਕਤਲ ਕੀਤਾ ਹੈ ਤੇ ਉਸ ਤੋਂ ਬਾਅਦ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ। ਬਲਵੰਤ ਸਿੰਘ ਦੀ ਨੂੰਹ ਕਹਿਣ ਲੱਗੀ ਕਿ ਨਹੀਂ, ਇਹ ਸਭ ਝੂਠ ਹੈ, ਅਸੀਂ ਕੁਝ ਨਹੀਂ ਕੀਤਾ। ਬਲਵੰਤ ਸਿੰਘ ਦਾ ਪੁੱਤਰ ਉੱਥੇ ਹੀ ਜ਼ਮੀਨ 'ਤੇ ਬੈਠ ਗਿਆ, ਕਿਉਂਕਿ ਉਹ ਜਾਣ ਚੁੱਕਿਆ ਸੀ ਕਿ ਉਹ ਹੁਣ ਨਹੀਂ ਬਚ ਸਕਦੇ। ਉਸ ਦੀ ਝੁਕੀ ਹੋਈ ਗਰਦਨ ਹਰ ਇੱਕ ਨੂੰ ਸੋਚਣ ਲਈ ਮਜਬੂਰ ਕਰ ਰਹੀ ਸੀ ਕਿ ਲਾਲਚ ਵਿੱਚ ਇਨਸਾਨ ਸੱਚਮੁੱਚ ਅੰਨ੍ਹਾ ਹੋ ਜਾਂਦਾ ਹੈ। ਪੁਲਿਸ ਉਹਨਾਂ ਤਿੰਨਾਂ ਨੂੰ ਥਾਣੇ ਲੈ ਗਈ। ਬਲਵੰਤ ਸਿੰਘ ਨੇ ਫਿਰ ਆਪਣੀ ਪਤਨੀ ਦੀ ਤਸਵੀਰ ਚੁੱਕੀ ਤੇ ਕਹਿਣ ਲੱਗੇ ਕਿ ਦੇਖ ਜਤਿੰਦਰ, ਮੈਂ ਹਾਰ ਨਹੀਂ ਮੰਨੀ, ਤੇਰੇ ਕਾਤਲਾਂ ਨੂੰ ਜੇਲ੍ਹ ਭੇਜ ਦਿੱਤਾ ਹੈ। ਬਲਵੰਤ ਸਿੰਘ ਸੋਚ ਰਹੇ ਸੀ ਕਿ ਕੀ ਸੱਚਮੁੱਚ ਔਲਾਦ ਇੰਨੀ ਬਦਲ ਸਕਦੀ ਹੈ? ਜਿਹੜੇ ਮਾਂ-ਬਾਪ ਖੁਦ ਜਲ ਕੇ ਆਪਣੇ ਬੱਚਿਆਂ ਨੂੰ ਛਾਂ ਦਿੰਦੇ ਹਨ, ਜਦੋਂ ਉਹੀ ਬੱਚੇ ਉਹਨਾਂ ਦੇ ਬੁਢਾਪੇ ਵਿੱਚ ਹਨੇਰਾ ਬਣ ਜਾਣ ਤਾਂ ਫਿਰ ਇਨਸਾਨੀਅਤ ਹੀ ਮਰ ਜਾਂਦੀ ਹੈ।
ਇਹ ਕਹਾਣੀ ਸਿਰਫ ਬਲਵੰਤ ਸਿੰਘ ਦੀ ਨਹੀਂ, ਉਹਨਾਂ ਮਾਂ-ਬਾਪ ਦੀ ਹੈ ਜਿਹੜੇ ਆਪਣੇ ਬੱਚਿਆਂ ਦੀ ਬੇਰੁਖੀ ਦਾ ਸਹਿਣ ਕਰਦੇ ਹਨ। ਮਾਤਾ-ਪਿਤਾ ਦੇ ਜਾਣ ਤੋਂ ਬਾਅਦ ਘਰ ਵਿੱਚ ਜੋ ਖਾਮੋਸ਼ੀ ਗੂੰਜਦੀ ਹੈ, ਉਹ ਸਾਰੀ ਉਮਰ ਪਿੱਛਾ ਨਹੀਂ ਛੱਡਦੀ। ਉਹਨਾਂ ਦੇ ਜਾਣ ਤੋਂ ਬਾਅਦ ਪਛਤਾਉਣ ਤੋਂ ਚੰਗਾ ਹੈ ਉਹਨਾਂ ਦੀ ਜਿਉਂਦੇ ਜੀ ਸੰਭਾਲ ਕੀਤੀ ਜਾਵੇ। ਮਾਤਾ-ਪਿਤਾ ਦਾ ਸਾਥ ਬੋਝ ਨਹੀਂ, ਵਰਦਾਨ ਹੁੰਦਾ ਹੈ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।